ਅੱਜ ਮਿਤੀ 12 ਨਵੰਬਰ 2025 ਨੂੰ ਪੰਜਾਬ ਰਾਜ ਬਿਜਲੀ ਬੋਰਡ ਟੈਕਨੀਕਲ ਯੂਨੀਅਨ ਵੱਲੋਂ ਜ਼ਿਲ੍ਹਾ ਫਾਜ਼ਿਲਕਾ ਦੇ ਹੜ੍ਹ ਪੀੜਤ ਇਲਾਕਿਆਂ ਦੀਆਂ ਜ਼ਮੀਨਾਂ ਪੱਧਰ ਕਰਨ ਲਈ ਜ਼ਿਲ੍ਹਾ ਫਾਜ਼ਿਲਕਾ ਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਟੀਮ ਨੂੰ 50,000 ਰੁਪਏ ਦਾ ਤੇਲ ਜਮ੍ਹਾਂ ਕਰਵਾਇਆ ਗਿਆ। ਆਓ ਗੱਲਬਾਤ ਕਰਾਉਂਦੇ ਹਾਂ ਆਗੂ ਟੀਮ ਨਾਲ, ਕੀ ਕਹਿਣਾ ਉਹਨਾਂ ਦਾ।
ਆ ਭੁਪਿੰਦਰਜੀਤ ਸਿੰਘ ਜੀ, ਤੁਸੀਂ ਜਰਾ ਦੱਸਿਓ, ਅੱਜ ਜਿਹੜੇ ਪੰਪ ਤੇ ਤੁਸੀਂ ਆਏ ਆ ਫਾਜ਼ਿਲਕਾ, ਇੱਥੇ ਤੁਸੀਂ ਪੈਸੇ ਜਮ੍ਹਾਂ ਕਰਾਏ 50,000, ਉਹ ਕਿਸ ਮਕਸਦ ਵਾਸਤੇ ਕਰਵਾਏ ਨੇ?
ਅੱਜ ਫਾਜ਼ਿਲਕਾ ਜ਼ਿਲ੍ਹੇ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਜਿਹੜੀ ਪਿਛਲੇ ਸਮੇਂ ਦੇ ਵਿੱਚ ਹੜ੍ਹਾਂ ਵੇਲੇ ਦਰਿਆਵਾਂ ਦੇ ਪਾਣੀ ਨੇ ਜ਼ਮੀਨ ਖਰਾਬ ਕਰਤੀ ਸੀ, ਰੇਤਾ ਚੜ੍ਹ ਗਿਆ ਸੀ, ਉਸ ਜ਼ਮੀਨ ਦੀ ਵਹਾਈ ਲਈ, ਬਿਜਾਈ ਲਈ ਜਿਹੜੀ ਰਾਸ਼ੀ ਹੈ ਪੈਟਰੋਲ ਪੰਪ ਫਾਜ਼ਿਲਕਾ ਵਿਖੇ ਜਮ੍ਹਾਂ ਕਰਵਾਈ ਗਈ ਤੇ ਇਹਦੇ ਨਾਲ ਸਾਥੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਦੇ ਸਾਥੀ ਲੰਮੇ ਸਮੇਂ ਤੋਂ ਉੱਥੇ ਜਿਹੜਾ ਟਰੈਕਟਰਾਂ ਦੇ ਰਾਹੀਂ ਲੋਕਾਂ ਦੀ ਜ਼ਮੀਨ ਦੀ ਉਹ ਸੇਵਾ ਕਰ ਰਹੇ ਆ, ਉਹ ਰਾਸ਼ੀ ਉਹਨਾਂ ਜਮ੍ਹਾਂ ਜਿਹੜੀ ਪੈਟਰੋਲ ਪੰਪ ਤੇ ਉਹਨਾਂ ਸਾਥੀਆਂ ਨੂੰ ਜਮ੍ਹਾਂ ਕਰਵਾਈ।
ਇਹ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਨੇ ਅੰਗਰੇਜ਼ ਸਿੰਘ ਜੀ ਤੰਬੂ ਵਾਲਾ। ਇਹ ਤੁਸੀਂ ਪ੍ਰਧਾਨ ਜੀ, ਅੱਜ ਜੋ ਰਾਸ਼ੀ ਜਮ੍ਹਾਂ ਕਰਾਈ ਟੈਕਨੀਕਲ ਸਰਵਿਸ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਅੰਗਰੇਜ਼ ਸਿੰਘ, ਪਿੰਡ ਤੰਬੂ ਵਾਲਾ, ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਬਲਾਕ ਆਗੂ ਜ਼ਿਲ੍ਹਾ ਫਾਜ਼ਿਲਕਾ ਤੋਂ, ਜੋ ਕਿ ਸਾਡੇ ਫਾਜ਼ਿਲਕਾ ਜ਼ਿਲ੍ਹੇ ਦੇ ਹੜ੍ਹ ਪ੍ਰਭਾਵਿਤ ਲੋਕਾਂ ਵਾਸਤੇ ਜੋ ਪਾਣੀ ਦੀ ਮਾਰ ਹੇਠ ਆਏ ਰਕਬਾ ਸੀ, ਜਿੰਨਾ ਵੀ ਬਾਰਡਰ ਪੱਟੀ ਦਾ ਨੁਕਸਾਨ ਬਹੁਤ ਜ਼ਿਆਦਾ ਸੀ, ਉਹਦੇ ਵਿੱਚ ਲਗਾਤਾਰ ਮਦਦ ਸਹਾਇਤਾ ਚੱਲ ਰਹੀ ਸੀ, ਜੋ ਕਿ ਪਹਿਲਾਂ ਕਣਕ ਵੰਡੀ ਆ ਗਰੀਬਾਂ ਨੂੰ, ਬੇਜ਼ਮੀਨਾਂ ਨੂੰ 2 ਏਕੜ ਤੱਕ, ਉਸ ਤੋਂ ਬਾਅਦ ਪਸ਼ੂਆਂ ਦੇ ਵਾਸਤੇ ਤੂੜੀ, ਉਸ ਤੋਂ ਬਾਅਦ ਫਿਰ ਕੱਪੜੇ ਪਿੰਡਾਂ ਦੇ ਵਿੱਚ ਮੁਹੱਈਆ ਕਰਾਏ। ਉਹ ਜਿਹੜੀ ਸਹਾਇਤਾ ਸਾਨੂੰ ਦੂਸਰੇ ਜ਼ਿਲ੍ਹਿਆਂ ਤੋਂ ਮਾਨਸਾ, ਬਠਿੰਡਾ, ਫਰੀਦਕੋਟ, ਅਬੋਹਰ, ਸੌਰੀ, ਆਪਣੇ ਇਹਨਾਂ ਚਾਰ ਪੰਜ ਜ਼ਿਲ੍ਹਿਆਂ ਤੋਂ ਮਦਦ ਸਾਡੇ ਜਥੇਬੰਦੀ ਵੱਲੋਂ ਸਾਨੂੰ ਪਹੁੰਚੀ। ਉਹਦੇ ਮੁਤਾਬਕ ਅਸੀਂ ਖੇਤਾਂ ਦੇ ਵਿੱਚ ਜਾ ਕੇ ਚੌਥੀ ਵਾਰ ਅਸੀਂ ਕਰਾਹੇ ਦਾ ਕੰਮ ਸ਼ੁਰੂ ਕੀਤਾ। ਉਹ ਕਰਾਹੇ ਦੀ ਇੱਕ ਜਿਹੜੀ ਸੀ ਮਤਲਬ ਸ਼ਿਫਟ ਪੂਰੀ ਕਰਕੇ ਹੁਣ ਦੂਸਰੀ ਸ਼ਿਫਟ ਦੇ ਵਾਸਤੇ ਇਹ ਸਾਡੇ ਵੀਰ, ਟੈਕਨੀਕਲ ਸਰਵਿਸ ਯੂਨੀਅਨ ਪੰਜਾਬ ਰਾਜ ਬਿਜਲੀ ਬੋਰਡ ਵੱਲੋਂ ਜਿਹੜੀ ਸਾਨੂੰ ਸਹਾਇਤਾ ਭੇਜੀ ਗਈ ਹੈ, ਉਹ ਇਹਨਾਂ ਨੇ ਭਾਰਤ ਪੈਟਰੋਲ ਪੰਪ ਤੇ ਜਮ੍ਹਾਂ ਕਰਾਈ। ਸੋ ਅਸੀਂ ਆਉਣ ਵਾਲੀ 15 ਤਰੀਕ ਨੂੰ ਸਾਡੇ ਕੋਲ
ਅੱਗੇ ਕਰਦੇ।
ਟਰੈਕਟਰ ਕਿਰਾਏ ਲੈ ਕੇ ਪਹੁੰਚ ਰਹੇ ਨੇ। ਉਹਨਾਂ ਦੇ ਵਾਸਤੇ ਅਸੀਂ ਜਦੋਂ 15 ਤਰੀਕ ਨੂੰ ਪਹੁੰਚਣਗੇ, 16 ਤਰੀਕ ਨੂੰ ਅਸੀਂ ਕੰਮ ਸ਼ੁਰੂ ਕਰਾਂਗੇ। ਜੋ ਵੀ ਮਤਲਬ ਇਸ ਪੈਟਰੋਲ ਪੰਪ ਤੋਂ ਅਸੀਂ ਤੇਲ ਲਿਜਾ ਕੇ ਉਹ ਟਰੈਕਟਰਾਂ ਦੇ ਵਿੱਚ ਪਾ ਕੇ ਜ਼ਮੀਨ ਪੱਧਰੀ ਕਰਾਂਗੇ ਔਰ ਬੀਜਾਂਗੇ। ਨਾਲ ਹੋਰ ਵੀ ਜਿੰਨਾ ਵੀ ਮਤਲਬ ਸਾਨੂੰ ਸਹਾਇਤਾ ਮਿਲੀ, ਉਹਦੇ ਮੁਤਾਬਕ ਅਸੀਂ ਕੰਮ ਖੇਤਾਂ ਵਿੱਚ ਉਹਨਾਂ ਹੜ੍ਹ ਪ੍ਰਭਾਵਿਤ ਵੀਰਾਂ ਨੂੰ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਮਦਦ ਕਰਦੇ ਰਵਾਂਗੇ। ਇਹਨਾਂ ਦੀ ਬਹੁਤ ਬਹੁਤ ਮਿਹਰਬਾਨੀ, ਬਹੁਤ ਧੰਨਵਾਦ ਇਹਨਾਂ ਵੀਰਾਂ ਦਾ, ਜਿਨ੍ਹਾਂ ਨੇ ਪਿਛਲੇ 3 ਮਹੀਨਿਆਂ ਤੋਂ ਲੈ ਕੇ ਸਾਡੀ ਫਾਜ਼ਿਲਕਾ ਜ਼ਿਲ੍ਹੇ ਦੀ ਮਦਦ ਵਾਸਤੇ ਇੱਥੇ ਪਹੁੰਚਦੇ ਨੇ। ਅਸੀਂ ਤਹਿ ਦਿਲ ਤੋਂ ਅਸੀਂ ਫਾਜ਼ਿਲਕਾ ਜ਼ਿਲ੍ਹੇ ਦੀ ਟੀਮ ਵੱਲੋਂ, ਸਾਰੇ ਹੀ ਆਗੂਆਂ ਦੇ ਵੱਲੋਂ ਅਸੀਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ BKU ਏਕਤਾ ਉਗਰਾਹਾਂ ਦੇ ਫਾਜ਼ਿਲਕਾ ਦੇ ਆਗੂ ਨੇ ਅੰਗਰੇਜ਼ ਸਿੰਘ ਜੀ। ਅੰਗਰੇਜ਼ ਸਿੰਘ ਜੀ, ਅੱਜ ਤੁਸੀਂ ਇੱਥੇ ਪੈਟਰੋਲ ਪੰਪ ਤੇ ਆਏ ਹੋ, ਇਹਦਾ ਮਕਸਦ ਦੱਸੋਗੇ?
ਹਾਂਜੀ, ਮੈਂ ਅੰਗਰੇਜ਼ ਸਿੰਘ ਚੀਮਾ, ਬਲਾਕ ਆਗੂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਫਾਜ਼ਿਲਕਾ। ਜੋ ਅੱਜ ਸਾਡੇ ਟੈਕਨੀਕਲ ਸਰਵਿਸ ਯੂਨੀਅਨ ਦੇ ਆਗੂ ਪੰਜਾਬ ਰਾਜ ਬਿਜਲੀ ਬੋਰਡ ਦੇ, ਇਹਨਾਂ ਨੇ ਸਾਡੇ ਹੜ੍ਹ ਪੀੜਤ ਲੋਕਾਂ ਦੇ ਵਾਸਤੇ ਸਹਾਇਤਾ ਭੇਜੀ ਹੈ, ਜੋ ਕਿ ਇਹ ਭਾਰਤ ਪੈਟਰੋਲ ਪੰਪ ਤੇ ਇਹਨਾਂ ਨੇ ਇਹ ਰਾਸ਼ੀ ਜਮ੍ਹਾਂ ਕਰਾ ਕੇ ਸਾਨੂੰ ਡੀਜ਼ਲ ਮੁਹੱਈਆ ਕਰਾਉਣ ਵਾਸਤੇ ਇਹਨਾਂ ਨੇ ਸਾਡੀ ਸਹਾਇਤਾ ਕੀਤੀ ਆ। ਉਹ ਅਸੀਂ ਇਹਨਾਂ ਦਾ ਇੱਕ ਇੱਕ ਪੈਸਾ ਇਕੱਠਾ ਕੀਤਾ ਹੋਇਆ ਜਿਹੜਾ ਇਹਨਾਂ ਨੇ ਸਾਡੇ ਕੋਲ ਪਹੁੰਚਾਇਆ, ਉਹ ਇਹਨਾਂ ਦਾ ਅਸੀਂ ਉਹਨਾਂ ਹੜ੍ਹ ਪੀੜਤ ਲੋਕਾਂ ਦੇ ਖੇਤਾਂ ਦੇ ਵਿੱਚ ਜਾ ਕੇ ਕਿਰਾਇਆ ਲਾਉਣ ਵਾਲਾ ਕਿਰਾਇਆ ਲਾਵਾਂਗੇ, ਜਿੱਥੇ ਬਿਜਾਈ ਦਾ ਕੰਮ ਉੱਥੇ ਬਿਜਾਈ ਕਰਕੇ ਇਹਨਾਂ ਦਾ ਪਾਈ ਪਾਈ ਦਾ ਹਿਸਾਬ ਜਿਹੜਾ ਇਹਨਾਂ ਦਾ ਉਹਨਾਂ ਹੜ੍ਹ ਪੀੜਤਾਂ ਦੇ ਲੇਖੇ ਵਿੱਚ ਜਾ ਕੇ ਲਾ ਕੇ, ਤੇ ਅਸੀਂ ਇਹਨਾਂ ਦਾ ਇਸ ਗੱਲ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਟੈਕਨੀਕਲ ਸਰਵਿਸ ਯੂਨੀਅਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਇਹਨਾਂ ਨੇ ਬਹੁਤ ਸਾਡੀ ਸਹਾਇਤਾ ਕੀਤੀ ਆ ਇਸ ਹੜ੍ਹ ਪੀੜਤ ਲੋਕਾਂ ਦੇ ਵਾਸਤੇ। ਧੰਨਵਾਦ।